ਕਹਿੰਦਾ ਕਿ ਫਿੱਕੇ ਹੋ ਗਏ ਤਿਉਹਾਰ ਸਾਰੇ, ਦੀਵਾਲੀਆਂ ਹੋਲੀਆਂ ਕੱਲ੍ਹ ਦੀਆਂ। ਕੋਈ ਤਰੱਕੀ ਨਾ ਕਰਿਓ ਬਾਬੇ, ਸਹੁੰ ਲੱਗੇ ਇੱਥੇ ਗੋਲੀਆਂ ਚੱਲਦੀਆਂ। ਪਖੰਡੀ ਹੋ ਗਏ ਥਾਂ ਥਾਂ ਤੇ, ਰੱਬ ਬਣ ਗਿਆ ਬੰਦਾ। ਟੂਣਾ ਕਰਤਾ ਸੂਹੇ 'ਚ ਤੇ ਪਾਣੀ ਕਰਤਾ ਗੰਦਾ। ਹੱਥੀਂ ਸਾਰੇ ਕੰਮ ਰੁਕ ਗਏ, ਹਰ ਚੀਜ਼ ਦੇ ਉੱਤੇ ਸੈਂਸਰ ਹੋ ਗਿਆ। ਘਰ ਘਰ ਦੀ ਤੁਹਾਨੂੰ ਗੱਲ ਦੱਸਦਾ, ਪਾਣੀ ਗੰਦਾ ਤੇ ਲੋਕਾਂ ਨੂੰ ਕੈਂਸਰ ਹੋ ਗਿਆ। ਸ਼ੇਅਰ ਕਰ ਦਿਓ, ਮੈਂ ਸੱਚ ਲਿਖੂੰਗਾ, ਇੰਨੀ ਜਲਦੀ ਨਹੀਂ ਹਾਰ ਸਕਦਾ। ਗੁਲਾਮੀ ਤਾਂ ਸਾਡੇ ਅੱਜ ਵੀ ਆ, ਤਾਂ ਹੀ ਤਾਂ ਹੱਕ ਦੀ ਗੱਲ ਕੋਈ ਕਰ ਨਹੀਂ ਸਕਦਾ। ਬਰਬਾਦ ਕਰਕੇ ਸਰਕਾਰਾਂ ਪੁੱਛਦੀਆਂ ਏ, ਬਰਬਾਦੀ ਕਿੱਥੇ ਐ? ਕਿਹੜੀ ਖੁਸ਼ੀ 'ਚ 15 ਅਗਸਤ ਮਨਾਉਂਦੇ ਹੋ? ਮੈਨੂੰ ਇਹ ਤਾਂ ਦੱਸੋ ਬਈ, ਆਜ਼ਾਦੀ ਕਿੱਥੇ ਐ?
ਬੰਦ ਕਰੋ ਲਾਲਾ ਲਾਲਾ ਬੈਠ ਕੇ ਟਵੀਟਰਾਂ ਤੇ, ਮੁੜੋ ਜਾ ਪੰਜਾਬ ਫਿਰ ਜੁੱਲੇਪੁਰ ਚੁੱਕ ਕੇ। ਜਦੋਂ ਨਾਰਾ ਹੋਊਗਾ ਇੱਕ ਹੀ, ਉਦੋਂ ਗੱਲ ਵੀ ਅਲੱਗ ਹੋਊ। ਮੱਥਾ ਸਿੱਧਾ ਸੈਂਟਰ ਨਾ ਹਰ ਪਾਸੇ ਪੱਗ ਹੋਊ। ਬੋਲੋ ਮੈਨੂੰ ਮੰਦਾ ਜਾਂ ਤਾਂ ਕਰ ਲੋ ਵਿਚਾਰ, ਨਹੀਂ ਤਾਂ ਮਰੂਗੀ ਜਵਾਨੀ ਰੋਜ਼ ਮੂੰਹਾਂ ਵਿੱਚ ਝੱਗ ਹੋਊ।